ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਪਹਿਲਾਂ ਵੀ ਇੱਕ ਵੀਡੀਓ ਜਿਹੜਾ ਆ ਅਸੀਂ ਅਪਲੋਡ ਕਰ ਚੁੱਕੇ ਆ ਤੇ ਦੂਸਰਾ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਚੁੱਕੇ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਆ ਡਿਬਰੂਗੜ੍ਹ ਜੇਲ੍ਹ ਤੋਂ ਸਿੱਧਾ ਸੰਸਦ ਦੇ ਵਿੱਚ ਜਿਹੜਾ ਆ ਸਹੁੰ ਚੁੱਕਣ ਦੇ ਲਈ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਚੋਣਾਂ ਲੜੀਆਂ ਸੀ ਐਮਪੀ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੇ, ਜਿਹਦੇ 'ਚ ਬਹੁਤ ਹੀ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੇ ਜਿੱਤ ਪ੍ਰਾਪਤ ਕੀਤੀ ਸੀ। ਬਹੁਤ ਸਾਰੇ ਪੰਜਾਬ ਦੇ ਵਿੱਚੋਂ ਐਮਪੀ ਜਿੱਤ ਕੇ ਸੰਸਦ ਦੇ ਵਿੱਚ ਸਹੁੰ ਚੁੱਕ ਚੁੱਕੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਡਿਬਰੂ ਜੇਲ੍ਹ ਦੇ ਵਿੱਚ ਐਨਐਸਏ ਧਾਰਾ ਦੇ ਅਧੀਨ ਬੰਦ ਸੀ, ਉਹਨਾਂ ਨੂੰ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਸਹੁੰ ਨਹੀਂ ਚੁਕਾਈ ਗਈ ਸੀ ਸੰਸਦ ਦੇ ਵਿੱਚ ਜਾਣ ਦੇ ਲਈ। ਤੁਹਾਨੂੰ ਦੱਸ ਦਈਏ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਵੀ ਸਹੁੰ ਚੁਕਾਉਣ ਦੇ ਲਈ ਜਿਹੜਾ ਆ ਡਿਬਰੂਗੜ੍ਹ ਜੇਲ੍ਹ ਤੋਂ ਸੰਸਦ ਦੇ ਵਿੱਚ ਬੁਲਾਇਆ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਆ ਸਹੁੰ ਚੁੱਕਣਗੇ। ਬਹੁਤ ਵੱਡੀ ਖੁਸ਼ਖਬਰੀ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਫੈਨਸ ਦੇ ਲਈ ਆਈ ਹੈ, ਪਰ ਵੱਡਾ ਸਵਾਲ ਜਿਹੜਾ ਆ ਉਹ ਨਿਕਲ ਕੇ ਇੱਥੇ ਇਹ ਆਉਂਦਾ ਆ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਸਹੁੰ ਚੁੱਕਣ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ ਕੀ ਉਹਨਾਂ ਨੂੰ ਜਿਹੜਾ ਆ ਸੰਸਦ ਦੇ ਵਿੱਚ ਐਂਟਰੀ ਮਿਲੇਗੀ, ਕੀ ਉਹਨਾਂ ਨੂੰ ਰਿਹਾਈ ਮਿਲੇਗੀ ਜਾਂ ਐਮਪੀ ਦੀ ਸਹੁੰ ਚੁੱਕਣ ਤੋਂ ਬਾਅਦ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ ਪਵੇਗਾ? ਤੁਹਾਡੇ ਮਨਾਂ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਸਵਾਲ ਹੋਣਗੇ। ਜੇਕਰ ਤੁਹਾਡੇ ਮਨਾਂ ਦੇ ਵਿੱਚ ਵੀ ਇਦਾਂ ਦੇ ਸਵਾਲ ਨੇ ਤੇ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ, ਕਿਉਂਕਿ ਅਜੇ ਤੱਕ ਇਹਦਾ ਕਿਤੇ ਵੀ ਕੋਈ ਵੀ ਸਾਡੇ ਸਾਹਮਣੇ ਕੋਈ ਵੀ ਪਰਪਸ ਨਾ ਹੀ ਕਿਸੇ ਸੂਤਰ ਤੋਂ ਨਾ ਹੀ ਕਿਸੇ ਪੱਤਰਕਾਰ ਤੋਂ ਜਿਹੜੀ ਹੈ ਸਾਨੂੰ ਇਸ ਚੀਜ਼ ਦੀ ਸਾਹਮਣੇ ਜਿਹੜੀ ਗਰੰਟੀ ਨਜ਼ਰ ਆਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਸਹੁੰ ਚੁੱਕਣ ਤੋਂ ਬਾਅਦ ਰਿਹਾਈ ਮਿਲੇਗੀ ਜਾਂ ਦੁਬਾਰਾ ਤੋਂ ਉਹਨਾਂ ਨੂੰ ਜਾਣਾ ਪੈ ਸਕਦਾ ਜੇਲ੍ਹ ਦੇ ਵਿੱਚ। ਤੇ ਕੀ ਜੇਕਰ ਉਹ ਜੇਲ੍ਹ ਦੇ ਵਿੱਚ ਚਲੇ ਜਾਂਦੇ ਆ ਤੇ ਸੰਸਦ ਦੇ ਵਿੱਚ ਆਪਣੀਆਂ ਗੱਲਾਂ ਨੂੰ ਰੱਖਣ ਦੇ ਲਈ ਦੁਬਾਰਾ ਤੋਂ ਉਹ ਸੰਸਦ ਦੇ ਵਿੱਚ ਆ ਸਕਣਗੇ? ਕੀ ਬਾਰ-ਬਾਰ ਉਹਨਾਂ ਨੂੰ ਜੇਲ੍ਹ ਜਾ ਕੇ ਬਾਰ-ਬਾਰ ਜੇਲ੍ਹ ਤੋਂ ਜਿਹੜਾ ਆ ਸੰਸਦ ਤੱਕ ਪਹੁੰਚਣਾ ਪਏਗਾ? ਕੀ ਉਹਨਾਂ ਨੂੰ ਰਿਹਾਈ ਮਿਲੇਗੀ ਜਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਰਿਹਾ ਹੋ ਕੇ ਆਪਣੇ ਜਿਹੜੇ ਆ ਪੂਰੀ ਤਰ੍ਹਾਂ ਜਿਹੜੇ ਕੰਮਕਾਰ ਆ ਉਹ ਕਰ ਸਕਣਗੇ? ਕੀ ਐਮਪੀ ਬਣਨ ਤੋਂ ਬਾਅਦ ਐਨਐਸਏ ਧਾਰਾ ਖਤਮ ਹੋ ਜਾਵੇਗੀ? ਕੀ ਐਮਪੀ ਬਣਨ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਆ ਆਪਣੇ ਘਰ ਦੇ ਵਿੱਚ ਆ ਕੇ ਆਪਣੇ ਕਾਰੋਬਾਰ ਕਰ ਸਕਦੇ ਆ? ਕੀ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਆ ਆਪਣੇ ਸਾਰੇ ਕੰਮ ਸਹੀ ਤਰੀਕੇ ਦੇ ਨਾਲ ਕਰ ਪਾਣਗੇ? ਬੜੀ ਜ਼ਿਆਦਾ ਇਦਾਂ ਦੇ ਜਿਹੜੇ ਆ ਸਵਾਲ ਨਿਕਲ ਕੇ ਸਾਹਮਣੇ ਆ ਰਹੇ ਨੇ। ਤੁਹਾਡੇ ਵੀ ਮਨ ਦੇ ਵਿੱਚ ਇਦਾਂ ਦੇ ਕਈ ਸਵਾਲ ਆਉਂਦੇ ਹੋਣਗੇ, ਪਰ ਹੋ ਸਕਦਾ ਤੁਹਾਨੂੰ ਇਸ ਦੇ ਬਾਰੇ ਨੌਲੇਜ ਹੀ ਹੋਵੇ। ਜੇਕਰ ਤੁਹਾਨੂੰ ਇਸ ਚੀਜ਼ ਦੀ ਨੌਲੇਜ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਸਜ਼ਾ ਮਿਲੇਗੀ, ਦੁਬਾਰਾ ਜੇਲ੍ਹ ਮਿਲੇਗੀ ਜਾਂ ਸੰਸਦ ਦੇ ਵਿੱਚ ਐਂਟਰੀ ਮਿਲੇਗੀ, ਗੱਲਬਾਤ ਰੱਖਣ ਦਾ ਉਹਨਾਂ ਨੂੰ ਪੂਰਾ ਅਧਿਕਾਰ ਮਿਲੇਗਾ ਸਹੁੰ ਚੁੱਕਣ ਤੋਂ ਬਾਅਦ, ਤੇ ਕਮੈਂਟ ਕਰਕੇ ਸਾਡੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਕਮੈਂਟ ਦੇ ਥਰੂ ਹੀ ਸਾਨੂੰ ਵੀ ਪਤਾ ਲੱਗੇਗਾ ਵੀ ਤੁਹਾਡੀ ਸੋਚ ਜਾਂ ਤੁਹਾਡੇ ਤੱਕ ਕਿੰਨੀ ਕੁ ਜਾਣਕਾਰੀ ਪਹੁੰਚੀ ਹੋਈ ਹੈ।
ਬਹੁਤ ਸਾਰੇ ਚੈਨਲਾਂ ਦੇ ਉੱਤੇ ਤੁਸੀਂ ਖਬਰਾਂ ਦੇਖੀਆਂ, ਬਹੁਤ ਸਾਰੇ ਚੈਨਲਾਂ ਦੇ ਉੱਤੇ ਜਿਹੜੇ ਤੁਸੀਂ ਵੀਡੀਓ ਵੇਖ ਚੁੱਕੇ ਹੋਵੋਗੇ, ਜਿਹਦੇ 'ਚ ਜਿਹੜਾ ਕਿ ਤੁਸੀਂ ਇਹ ਦੇਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਨੇ ਅੱਜ ਸਹੁੰ ਚੁੱਕ ਰਹੇ ਨੇ, ਸਹੁੰ ਚੁੱਕ ਚੁੱਕੇ ਨੇ। ਪਰ ਜਿਹੜਾ ਸਵਾਲ ਦੁਬਾਰਾ ਤੋਂ ਮੈਂ ਦੁਹਰਾ ਦੇਣਾ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਸਜ਼ਾ ਮਿਲੇਗੀ, ਦੁਬਾਰਾ ਤੋਂ ਜੇਲ੍ਹ ਜਾਣਗੇ, ਐਨ ਐਸ ਏ ਹਟੇਗੀ ਜਾਂ ਨਹੀਂ ਹਟੇਗੀ, ਜਿਹੜਾ ਵੱਡਾ ਸਵਾਲ ਇਹ ਨਿਕਲ ਕੇ ਸਾਹਮਣੇ ਆਉਂਦਾ। ਬਣੇ ਰਹੋ DPC Punjabi ਦੇ ਉੱਤੇ। ਜਦੋਂ ਹੀ ਸਾਡੇ ਕੋਲ ਇਸ ਤਰ੍ਹਾਂ ਦਾ ਸਵਾਲ ਦਾ ਕੋਈ ਜਵਾਬ ਸਾਹਮਣੇ ਆਉਂਦਾ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।